ਘੱਟੋ ਘੱਟ ਮਹੀਨੇ ਦੀ ਸੱਤ ਅੱਠ ਲੱਖ ਰੁਪਈਆ ਕਮਾਈ ਆ। ਦੇਖੋ, ਤੁਸੀਂ ਮਿਹਨਤ ਕੁਛ ਨਹੀਂ ਕਰਨੀ ਤੁਹਾਡੀ, ਅਗਰ ਤੁਸੀਂ ਪੰਜਾਹ ਰੁਪਏ ਲਗਾ ਕੇ ਲੱਖ ਰੁਪਇਆ ਤੁਸੀਂ ਕਮਾ ਸਕਦੇ ਹੋ ਮਹੀਨੇ ਦਾ, ਫਿਰ ਕਿਉਂ ਨਹੀਂ ਕਰ ਸਕਦੇ ਹੈਗੇ? ਫਿਰ ਤੁਸੀਂ ਖੁਦ ਦੇਖਿਓ ਤੁਸੀਂ ਤੁਸੀਂ ਕਿੰਨੀ ਇਨਕਮ ਕਰਨੀ ਸ਼ੁਰੂ ਕਰੋਗੇ। ਦੇਖੋ, ਤੁਸੀਂ ਸਿਰਫ ਪੈਸੇ ਤੁਸੀਂ ਪੱਚੀ ਤੋਂ ਪੰਜਾਹ ਰੁਪਏ ਹੀ ਇਨਵੈਸਟ ਕਰਨੇ ਆ, ਉਹ ਵੀ ਕਾਹਦੇ? ਅਗਰ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ, ਬਸ ਦਸ ਕੁ ਦਿਨ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਅਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਤੁਸੀਂ ਵੀ ਦੇਖਦੇ ਹੋਣੇ ਕਿ ਵੀ ਮੈਂ ਆਹ ਮੂੰਹ ਦੇ ਉੱਤੇ ਕੀ ਲਾ ਲਿਆ, ਕੀ ਮੂੰਹ ਦੇ ਉੱਤੇ ਅੰਗੂਠਾ ਜਿਹਾ ਲਾ ਕੇ ਮੈਂ ਵੀਡੀਓ ਬਣਾ ਰਿਹਾ ਜੀ। ਸੋ ਇਹ ਅੰਗੂਠਾ ਜਿਹਾ ਲਾ ਕੇ ਵੀਡੀਓ ਬਣਾਉਣ ਦੇ ਵਿੱਚ ਬਹੁਤ ਵੱਡਾ ਰਾਜ ਆ। ਇਹ ਅੰਗੂਠਾ ਮੈਂ ਕਿਉਂ ਲਾਇਆ ਵਾ, ਇਹ ਵੀਡੀਓ ਤੇ ਮੈਂ ਐਂਡ ਦੇ ਵਿੱਚ ਦੱਸਾਂਗਾ। ਇਹ ਅਗਰ ਤੁਸੀਂ ਵੀਡੀਓ ਤੇ ਤੁਸੀਂ ਲਾ ਕੇ ਤੁਸੀਂ ਵੀਡੀਓ ਬਣਾਉਂਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਕਿਉਂਕਿ ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਹੈ ਨਾ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੀ ਇੱਕ ਇਹੋ ਜਿਹਾ ਵਾ, ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਵੀ ਆਪਣਾ ਫੇਸ ਨਹੀਂ ਦਿਖਾ ਸਕਦੇ ਹੈਗੇ, ਇਹ ਉਹਨਾਂ ਵਾਸਤੇ ਤਾਂ ਹੈਗਾ ਹੀ ਹੈਗਾ ਵਾ। ਦੇਖੋ, ਅਗਰ ਤੁਹਾਨੂੰ ਕੁਛ ਵੀ ਨਹੀਂ ਆਉਂਦਾ ਹੈਗਾ, ਕੋਈ ਚੀਜ਼ ਤੁਹਾਨੂੰ ਨਹੀਂ ਆਉਂਦੀ ਹੈਗੀ, ਤਾਂ ਅਗਰ ਤੁਹਾਡੇ ਅੰਦਰ ਕੋਈ ਸਕਿੱਲ ਨਹੀਂ ਹੈਗੀ, ਤੁਸੀਂ ਕੁਛ ਨਹੀਂ ਕਰਨਾ ਹੈਗਾ। ਅੱਜ ਮੈਂ ਤੁਹਾਨੂੰ ਦੱਸਾਂਗਾ, ਤੁਸੀਂ ਨਾ ਕਿਸੇ ਦੀ ਵੀਡੀਓ YouTube ਦੇ ਉੱਤੇ ਤੁਸੀਂ ਡਾਊਨਲੋਡ ਕਰਨੀ ਹੈ। ਡਾਊਨਲੋਡ ਕਰਕੇ ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ, ਉਹਦੇ ਵਿੱਚ ਕੁਛ ਨਹੀਂ ਕਰਨਾ ਹੈਗਾ। ਬਸ ਆਪਾਂ ਆਹ ਅੰਗੂਠੇ ਦੀ ਆਪਾਂ ਮਦਦ ਲਵਾਂਗੇ। ਇਹ ਅੰਗੂਠੇ ਦੀ ਮਦਦ ਲੈ ਕੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕਦੇ ਹੋ। ਬਸ ਆਪਾਂ ਉਹ ਵੀਡੀਓ ਦੇ ਵਿੱਚ ਸਿਰਫ ਦੋ ਚੀਜ਼ਾਂ ਕਰਨੀਆਂ, ਵੀਡੀਓ ਆਪਾਂ ਕਿਸੇ ਦੀ ਡਾਊਨਲੋਡ ਕਰਨੀ ਆ ਤੇ ਜਿਹੜੀ ਵੀਡੀਓ ਆਪਾਂ ਡਾਊਨਲੋਡ ਕਰਾਂਗੇ, ਜਿਹੜੇ ਤੇ ਆਪਾਂ ਕੰਮ ਕਰਾਂਗੇ ਨਾ, ਉਹਦੇ ਵਿੱਚ ਤੁਸੀਂ ਵਿਊ ਦੇਖਿਓ, ਵਿਊ ਉਹਦੇ ਵਿੱਚ ਦਸ ਮਿਲੀਅਨ, ਵੀਹ ਮਿਲੀਅਨ, ਪੱਚੀ ਮਿਲੀਅਨ ਤੱਕ ਵਿਊ ਆਉਂਦੇ ਨੇ। ਤੇ ਉਹ ਮਹੀਨੇ ਦੀ ਮੈਂ YouTube ਦੇ ਉੱਤੇ ਉਹਨਾਂ ਦੀ ਕਮਾਈ ਦੇਖੀ ਆ, ਘੱਟੋ ਘੱਟ ਮਹੀਨੇ ਦੀ ਸੱਤ ਅੱਠ ਲੱਖ ਰੁਪਈਆ ਕਮਾਈ ਆ। ਦੇਖੋ, ਤੁਸੀਂ ਮਿਹਨਤ ਕੁਛ ਨਹੀਂ ਕਰਨੀ, ਤੁਹਾਡੀ ਸਿਰਫ ਐਡੀਟਿੰਗ ਦੀ ਮਿਹਨਤ ਆ, ਤੁਸੀਂ ਸਿਰਫ ਐਡੀਟਿੰਗ ਹੀ ਕਰਨੀ ਆ ਵਧੀਆ ਤਰੀਕੇ ਨਾਲ। ਦੇਖੋ, ਤੁਸੀਂ ਸਿਰਫ ਪੈਸੇ ਤੁਸੀਂ ਪੱਚੀ ਤੋਂ ਪੰਜਾਹ ਰੁਪਏ ਹੀ ਇਨਵੈਸਟ ਕਰਨੇ ਆ, ਉਹ ਵੀ ਕਾਹਦੇ? ਆਹ ਅੰਗੂਠਾ ਜਿਹਾ ਲਿਆਉਣਾ ਵਾ ਬਸ। ਆਹ ਅੰਗੂਠਾ ਜਿਹਾ ਲਿਆ ਕੇ ਅਗਰ ਤੁਸੀਂ ਪੱਚੀ ਤੋਂ ਪੰਜਾਹ ਰੁਪਏ ਤੁਸੀਂ ਇਨਵੈਸਟ ਕਰ ਦਿੰਦੇ ਹੋ ਨਾ, ਤਾਂ ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਲਓਗੇ। ਵਾਅਦਾ ਮੇਰਾ ਇਹ ਤੁਹਾਡੇ ਨਾਲ। ਇਹ ਬਹੁਤ ਹੀ ਸੌਖਾ ਤੇ ਈਜ਼ੀ ਕੰਮ ਆ। ਅਗਰ ਤੁਸੀਂ ਪੰਜਾਹ ਰੁਪਏ ਲਗਾ ਕੇ ਲੱਖ ਰੁਪਏ ਤੁਸੀਂ ਕਮਾ ਸਕਦੇ ਹੋ ਮਹੀਨੇ ਦਾ, ਫਿਰ ਕਿਉਂ ਨਹੀਂ ਕਰ ਸਕਦੇ ਹੈਗੇ? ਸੋ ਮੈਂ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਦੱਸਾਂਗਾ ਵੀ ਇਸ ਵੀਡੀਓ ਨੂੰ ਕਿੱਦਾਂ ਕਿੱਦਾਂ ਕੰਮ ਕਰਨਾ ਵਾ। ਸੋ ਅੱਜ ਹੀ ਤੁਸੀਂ ਅਗਰ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਜਾ ਕੇ ਬਾਜ਼ਾਰ ਦੇ ਵਿੱਚ ਚਾਲੀ ਪੰਜਾਹ ਰੁਪਏ ਖਰਚ ਕਰੋ, ਠੀਕ ਹੈ ਜੀ। ਅਗਰ ਤੁਸੀਂ ਬਰਗਰ ਖਾਣ ਜਾਂਦੇ ਹੋ ਨਾ, ਬਰਗਰ ਵੀ ਸੱਤਰ ਅੱਸੀ ਰੁਪਏ ਦਾ ਹੋ ਗਿਆ ਅੱਜ ਦੀ ਡੇਟ ਦੇ ਵਿੱਚ। ਆਹ ਅੰਗੂਠਾ ਜਿਹਾ ਤਾਂ ਸਿਰਫ ਹੈ ਹੀ ਪੰਜਾਹ ਰੁਪਏ ਦਾ ਵਾ, ਪੰਜਾਹ ਰੁਪਏ ਦਾ ਲਿਆਓ ਤੇ ਮਹੀਨੇ ਦੇ ਲੱਖਾਂ ਰੁਪਏ ਕਮਾਓ। ਉਹ ਮੈਂ ਤੁਹਾਨੂੰ ਪ੍ਰੋਪਰਲੀ ਇਸ ਵੀਡੀਓ ਦੇ ਵਿੱਚ ਦੱਸਾਂਗਾ ਤੁਸੀਂ ਸ਼ੂਟ ਕਿਵੇਂ ਕਰਨਾ ਵਾ, ਕਿਵੇਂ ਕਿਵੇਂ ਚੀਜ਼ਾਂ ਕਰਨੀਆਂ। ਦੇਖੋ, ਤੁਸੀਂ ਵਾਇਸ ਓਵਰ ਵੀ ਤੁਸੀਂ ਆਪਣੀ ਦੇਣੀ ਆ ਤੇ ਵੀਡੀਓ ਵੀ ਤੁਸੀਂ ਆਪਣੀ ਲਗਾਉਣੀ ਆ। ਵੀਡੀਓ ਕਿਵੇਂ ਲਗਾਉਣੀ ਆ ਆਪਣੀ, ਤੁਸੀਂ ਆਹ ਅੰਗੂਠੇ ਦੇ ਨਾਲ ਲਗਾਉਣੀ ਆ, ਉਹ ਤੁਹਾਨੂੰ ਮੈਂ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਦਾ ਰਹੂੰਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਆਪਣੇ ਨਾ ਕਿਸੇ ਵੀ ਬਾਜ਼ਾਰ ਦੇ ਵਿੱਚ ਜਾਣਾ, ਤੁਸੀਂ ਨਾ ਇਦਾਂ ਦਾ ਕੋਈ ਅੰਗੂਠਾ ਲੈਣਾ, ਇਹ ਤਾਂ ਚਲੋ ਹੈ ਵੀ ਚਲੋ ਡਰਾਵਣਾ ਜਾਵਾ, ਤੁਸੀਂ ਮਤਲਬ ਕੋਈ ਸਿੰਪਲ ਜਿਹਾ ਮਗੋਠਾ ਜਿਹਾ ਲਿਆਉਣਾ ਜਿਹਦੇ ਨਾਲ ਮਤਲਬ ਤੁਹਾਡੀ ਪਹਿਚਾਣ, ਤੁਹਾਡਾ ਫੇਸ ਨਾ ਆ ਸਕੇ। ਤੁਸੀਂ ਇੱਦਾਂ ਦਾ ਮਗੋਠਾ ਲਿਆਉਣਾ ਵਾ, ਠੀਕ ਹੈ ਜੀ। ਮਗੋਠਾ ਲਿਆ ਕੇ ਤੁਸੀਂ ਆਪਣੇ ਕੋਲ ਰੱਖ ਲੈਣਾ। ਇਹ ਜਿਹੜਾ ਮਗੋਠਾ ਵਾ ਸਿਰਫ ਪੱਚੀ ਤੋਂ ਲੈ ਕੇ ਪੰਜਾਹ ਕੁ ਰੁਪਏ ਦਾ ਆਏਗਾ ਬਸ। ਬਸ ਤੁਸੀਂ ਸਿਰਫ ਇੰਨੇ ਹੀ ਪੱਚੀ ਤੋਂ ਪੰਜਾਹ ਕੁ ਰੁਪਏ ਇਨਵੈਸਟ ਕਰਨੇ, ਇਹਦੇ ਨਾਲ ਇੱਕ ਮਗੋਠਾ ਆ ਜਾਏਗਾ। ਤੁਸੀਂ ਤਿੰਨ ਤੋਂ ਚਾਰ ਮਗੋਠੇ ਜਿਹੇ ਲਿਆ ਕੇ ਰੱਖ ਲਓ, ਕਿਉਂਕਿ ਆਪਾਂ ਜਿੱਦਾਂ ਜਿੱਦਾਂ ਵੀਡੀਓ ਬਣਾਵਾਂਗੇ ਨਾ, ਹਰ ਇੱਕ ਵੀਡੀਓ ਦੇ ਵਿੱਚ ਆਪਾਂ ਅਲੱਗ-ਅਲੱਗ ਮਗੋਠਾ ਜਿਹਾ ਜਿਹੜਾ ਇਹ ਚੇਂਜ ਕਰਦੇ ਰਹਾਂਗੇ। ਅਗਰ ਤੁਸੀਂ ਨਹੀਂ ਵੀ ਚੇਂਜ ਕਰੋਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਉਸ ਤੋਂ ਬਾਅਦ ਤੁਸੀਂ YouTube ਦੇ ਉੱਤੇ ਜਾਣਾ ਵਾ। YouTube 'ਤੇ ਜਾਣ ਤੋਂ ਬਾਅਦ ਤੁਸੀਂ ਇੱਕ ਵੀਡੀਓ ਡਾਊਨਲੋਡ ਕਰਨੀ ਹੈ। ਮੈਂ ਤੁਹਾਨੂੰ ਦੱਸਦਾ, ਤੁਸੀਂ ਉਹ ਚੈਨਲ ਦੇ ਉੱਤੇ ਜਾਣਾ, ਉਹਦੇ ਚੈਨਲ 'ਤੇ ਤੁਸੀਂ ਸਾਰੀ ਵੀਡੀਓ ਡਾਊਨਲੋਡ ਕਰ ਲੈਣੀ ਹੈ, ਜਾਂ ਹੋਰ ਕਿਸੇ ਚੈਨਲ 'ਤੇ ਵੀ ਜਾਣਾ, ਉੱਦਾਂ ਦੀ ਵੀਡੀਓ ਡਾਊਨਲੋਡ ਕਰ ਲੈਣੀ ਨੇ। ਵੀਡੀਓ ਨੂੰ ਕਿਵੇਂ ਡਾਊਨਲੋਡ ਕਰਨਾ, ਕਿਵੇਂ ਨਹੀਂ ਕਰਨਾ, ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਦੱਸ ਸਕਦਾ, ਕਿਉਂਕਿ ਉਹ YouTube ਦੀ ਕਮਿਊਨਿਟੀ ਗਾਈਡਲਾਈਨਸ ਦੇ ਅੰਡਰ ਨਹੀਂ ਹੁੰਦੀ ਹੈਗੀ। ਅਗਰ ਮੈਂ ਤੁਹਾਨੂੰ ਦੱਸਾਂਗਾ ਤਾਂ ਮੇਰੇ ਚੈਨਲ ਨੂੰ ਪ੍ਰੋਬਲਮ ਆ ਸਕਦੀ ਆ। ਸੋ ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਅਸੀਂ ਵੀਡੀਓ ਨੂੰ ਕਿਵੇਂ ਡਾਊਨਲੋਡ ਕਰੀਏ, ਤਾਂ ਪਲੀਜ਼ ਸਕਰੀਨ ਦੇ ਉੱਤੇ ਮੇਰਾ ਇੰਸਟਾਗ੍ਰਾਮ ਅਕਾਊਂਟ ਤੁਹਾਨੂੰ ਸ਼ੋਅ ਹੁੰਦਾ ਹੋਏਗਾ। ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਵੀ ਵੀਡੀਓ ਨੂੰ ਕਿਵੇਂ ਡਾਊਨਲੋਡ ਕਰੀਦਾ ਵਾ। ਮੈਂ ਤੁਹਾਨੂੰ ਮੈਸੇਜ ਕਰ ਦਾਂਗਾ ਵੀ ਵੀਡੀਓ ਨੂੰ ਤੁਸੀਂ ਇਸ ਤਰੀਕੇ ਨਾਲ ਤੁਸੀਂ ਡਾਊਨਲੋਡ ਕਰ ਸਕਦੇ ਹੋ ਜੀ, ਠੀਕ ਹੈ ਜੀ। ਹੁਣ ਚੱਲਦੇ ਕੀ ਕਰਨਾ ਤੁਸੀਂ, ਤੁਸੀਂ ਸਾਈਡ 'ਤੇ ਦੇਖੋ ਜੀ, ਸਾਈਡ 'ਤੇ ਜਾ ਕੇ ਦੇਖੋ ਮੇਰੇ ਨਾ ਮੋਬਾਈਲ ਫੋਨ ਦੀ ਸਕਰੀਨ ਚੱਲਦੀ ਪਈ ਹੈ। ਤੁਸੀਂ ਕੀ ਹੈ ਨਾ YouTube ਦੇ ਉੱਤੇ ਜਾਣਾ। YouTube 'ਤੇ ਜਾਣ ਤੋਂ ਬਾਅਦ ਤੁਸੀਂ ਇੱਥੇ ਸਰਚ ਕਰਨਾ ਵਾ ਓਲਡ ਬਾਈਕ ਮੋਡੀਫਾਈ, ਠੀਕ ਆ। ਤੁਸੀਂ ਇੰਨਾ ਜਦੋਂ ਸਰਚ ਕਰੋਗੇ ਦੇਖੋ ਬਹੁਤ ਸਾਰੀਆਂ ਇੱਦਾਂ ਦੀਆਂ ਬਾਈਕਾਂ ਆ ਜਾਣਗੀਆਂ, ਹਨਾ। ਆਹ ਦੇਖੋ ਕਿੱਦਾਂ ਦੀ ਆ, ਮੈਂ ਆਹ ਬਾਈਕ ਮੈਨੂੰ ਵਧੀਆ ਲੱਗੀ ਆ ਫੁੱਲ ਰੇਸ, ਮੈਂ ਇੱਥੇ ਜਾਣਾ ਵਾ। ਤੁਸੀਂ ਕੀ ਕਰਨਾ, ਆਹ ਜਿਹੜੀ ਵੀਡੀਓ ਚੱਲਦੀ ਹੋਏਗੀ ਨਾ, ਇਹ ਵੀਡੀਓ ਨੂੰ ਤੁਸੀਂ ਡਾਊਨਲੋਡ ਕਰ ਲੈਣਾ। ਜਦੋਂ ਤੁਸੀਂ ਆਹ ਵੀਡੀਓ ਨੂੰ ਡਾਊਨਲੋਡ ਕਰ ਲਓਗੇ ਨਾ, ਜਿਹੜੀ ਹੁਣ ਵੀਡੀਓ ਪਲੇ ਹੋਏਗੀ, ਤੁਸੀਂ ਇਹ ਵੀਡੀਓ ਨੂੰ ਡਾਊਨਲੋਡ ਕਰਕੇ ਆਪਣੇ ਕੋਲ ਰੱਖ ਲੈਣਾ, ਪ੍ਰੋਪਰਲੀ ਡਾਊਨਲੋਡ ਕਰ ਲੈਣੀ ਆ। ਫਿਰ ਉਸ ਤੋਂ ਬਾਅਦ ਤੁਸੀਂ ਕਰਨਾ, ਦੇਖੋ ਆਹ ਵੀਡੀਓ ਦੇਖੋ ਚੱਲਦੀ ਪਈ ਆ, ਤੁਸੀਂ ਇਹ ਵੀਡੀਓ ਨੂੰ ਤੁਸੀਂ ਸਹੀ ਤਰੀਕੇ ਨਾਲ ਤੁਸੀਂ ਡਾਊਨਲੋਡ ਕਰ ਲੈਣਾ ਵਾ। ਤੁਹਾਨੂੰ ਅੱਗੇ ਕੱਢ ਕੱਢ ਕੇ ਦਿਖਾਉਣਾ ਵਾ, ਆਹ ਤੁਹਾਨੂੰ ਇਸ ਤਰੀਕੇ ਨਾਲ ਦਿਖਾਉਣਾ ਸਕਰੀਨ ਕਰਕੇ, ਆ ਦੇਖੋ, ਠੀਕ ਆ। ਆਹ ਆ ਸਾਰੀ ਮਤਲਬ ਤੁਸੀਂ ਇੱਦਾਂ ਇਹਨੂੰ ਡਾਊਨਲੋਡ ਕਰ ਲੈਣਾ, ਠੀਕ ਹੈ ਜੀ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਹੁਣ ਕਰਨਾ ਵਾ ਆਪਣੇ ਇੱਕ ਹੋਰ ਐਕਸਟਰਾ ਮੋਬਾਈਲ ਫੋਨ ਲੈਣਾ, ਹਨਾ। ਤੁਹਾਡੇ ਘਰੇ ਹਰ ਇੱਕ ਦੇ ਘਰੇ ਇੱਕ ਐਂਡਰੋਇਡ ਹੋਰ ਫੋਨ ਐਕਸਟਰਾ ਹੋਏਗਾ ਹੀ ਹੋਏਗਾ। ਤੁਸੀਂ ਕੀ ਕਰਨਾ ਵਾ, ਉਹ ਫੋਨ ਦੇ ਵਿੱਚ ਉਹਦੇ ਵਿੱਚ ਤੁਸੀਂ ਵੋਇਸ ਰਿਕਾਰਡ ਕਰਨੀ ਹੈ ਹਿੰਦੀ ਦੇ ਵਿੱਚ। ਹਿੰਦੀ 'ਚ ਵੀ ਕਰ ਸਕਦੇ ਹੋ, ਪੰਜਾਬੀ 'ਚ ਵੀ ਕਰ ਸਕਦੇ ਹੋ, ਅੰਗਰੇਜ਼ੀ 'ਚ ਵੀ ਕਰ ਸਕਦੇ ਹੋ। ਇਹ ਤੁਹਾਡੇ ਉੱਤੇ ਡਿਪੈਂਡ ਕਰਦਾ, ਤੁਹਾਡੀ ਜਿਹੜੀ ਵੀ ਲੈਂਗੁਏਜ ਵਧੀਆ ਹੈਗੀ ਆ, ਤੁਸੀਂ ਉਹਦੇ ਵਿੱਚ ਤੁਸੀਂ ਮਤਲਬ ਵੀ ਵੋਇਸ ਰਿਕਾਰਡ ਕਰ ਸਕਦੇ ਹੋ। ਆਪਣੇ ਫੋਨ ਦੇ ਵਿੱਚ, ਆਪਣੇ ਮੋਬਾਈਲ ਫੋਨ ਦੇ ਵਿੱਚ ਜਿਹੜੀ ਵੀਡੀਓ ਤੁਸੀਂ ਡਾਊਨਲੋਡ ਕੀਤੀ ਹੈ ਜੀ, ਉਹ ਵੀਡੀਓ ਨੂੰ ਤੁਸੀਂ ਪਲੇ ਕਰ ਲੈਣਾ ਤੇ ਜਿਹੜਾ ਦੂਜਾ ਮੋਬਾਈਲ ਹੋਏਗਾ ਤੁਹਾਡਾ, ਤੁਸੀਂ ਉਹਦੇ ਰਾਹੀਂ ਵੋਇਸ ਰਿਕਾਰਡ ਕਰੀ ਜਾਣੀ, ਉਹਦੇ ਨਾਲ ਦੇਖੀ ਜਾਣਾ ਤੇ ਤੁਸੀਂ ਉਹ 'ਚ ਵੋਇਸ ਰਿਕਾਰਡ ਕਰੀ ਜਾਣੀ। ਬੋਲਣਾ ਕਿਵੇਂ ਆ, ਜਿਵੇਂ ਉਹ ਬੰਦਾ ਦੇਖ ਲਓ, ਮੰਨ ਕੇ ਚੱਲੋ ਵੀ ਨਟ ਖੋਲ੍ਹਦਾ ਪਿਆ ਵਾ ਵੀ ਉਹ ਮੈਂ ਦੇਖੋ ਕਿੰਨਾ ਸਾਲ ਪੁਰਾਣਾ ਮੋਟਰਸਾਈਕਲ ਆ, ਇਹਦੇ ਵਿੱਚ ਮਤਲਬ ਵੀ ਆਹ ਨਟ ਲੱਗੇ, ਮੈਂ ਇਹਨੂੰ ਖੋਲਾਂਗਾ, ਇਹਦੀ ਜੋ ਡਿੱਗੀ ਸਾਫ਼ ਕਰਾਂਗਾ, ਐਂ ਕਰਾਂਗਾ, ਇਹਨੂੰ ਮੈਂ ਮੋਡੀਫਾਈ ਕਰਾਂਗਾ, ਇਹਨੂੰ ਬਿਲਕੁਲ ਮੈਂ ਨਵਾਂ ਬਣਾ ਦਾਂਗਾ। ਤੁਸੀਂ ਮਤਲਬ ਵੀ ਇਹ ਚੀਜ਼ਾਂ ਕਰੀ ਜਾਣੀਆਂ ਨੇ ਕਰੇ। ਜਦੋਂ ਤੁਸੀਂ ਇਹ ਚੀਜ਼ਾਂ ਕਰ ਲਈਆਂ ਸਾਰੀਆਂ, ਤੁਹਾਡੀ ਵਾਇਸ ਰਿਕਾਰਡ ਹੋ ਗਈ। ਪਹਿਲਾਂ ਉਹ ਵੀਡੀਓ ਨੂੰ ਤੁਸੀਂ ਇੱਕ ਦੋ ਵਾਰ ਦੇਖਣਾ ਵਾ, ਦਸ ਤੋਂ ਪੰਦਰਾਂ ਮਿੰਟ ਦੀ ਵੀਡੀਓ ਹੈ ਇਹ, ਤੁਸੀਂ ਉਹਨੂੰ ਦੇਖ ਲੈਣਾ। ਦੇਖਣ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਕੀ ਕੀ ਬੋਲਣਾ, ਤੁਸੀਂ ਉਸੇ ਤਰ੍ਹਾਂ ਬੋਲੀ ਜਾਣਾ, ਬੋਲ ਕੇ ਇੱਕ ਵਾਇਸ ਰਿਕਾਰਡ ਕਰ ਲੈਣੀ ਆ। ਦੇਖੋ ਤੁਸੀਂ ਵੀਡੀਓ ਵੀ ਡਾਊਨਲੋਡ ਕਰ ਲਈ, ਤੁਹਾਡੀ ਵਾਇਸ ਰਿਕਾਰਡ ਵੀ ਹੋ ਗਈ। ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ ਆਹ ਮਗੋਠਾ ਜਿਹਾ ਲੈਣਾ ਵਾ, ਆਹ ਮਗੋਠੇ ਨੂੰ ਨਾ ਤੁਸੀਂ ਇੱਦਾਂ ਆਪਣੇ ਮੂੰਹ ਦੇ ਉੱਤੇ ਲਾ ਲੈਣਾ। ਆਹ ਮਗੋਠੇ ਨੂੰ ਇੱਦਾਂ ਮੂੰਹ ਦੇ ਉੱਤੇ ਲਾ ਕੇ ਤੁਸੀਂ ਆਪਣੇ ਫੋਨ ਦਾ ਜਿਹੜਾ ਕੈਮਰਾ, ਫਰੰਟ ਕੈਮਰਾ ਔਨ ਕਰਨਾ ਵਾ। ਤੁਸੀਂ ਇਹਦੇ ਇੱਦਾਂ ਲਾ ਕੇ ਨਾ ਬਸ ਤੁਸੀਂ ਇੱਦਾਂ ਸੈਲਫੀ ਰਾਹੀਂ ਤੁਸੀਂ ਵੀਡੀਓ ਬਣਾ ਲੈਣੀ ਆ।
ਵੀਡੀਓ ਜਿਹੜੀ ਤੁਸੀਂ ਇੱਦਾਂ ਬਣਾਉਣੀ ਆ, ਉਹ ਬਣਾਉਣੀ ਆ ਤੁਸੀਂ ਪੰਦਰਾਂ ਤੋਂ ਵੀਹ ਸੈਕਿੰਡ ਜਾਂ ਫਿਰ ਇੱਕ ਮਿੰਟ ਦੀ ਵੀਡੀਓ ਬਣਾਉਣੀ ਆ, ਜਾਂ ਫਿਰ ਦੋ ਮਿੰਟ ਦੀ ਵੀ ਬਣਾ ਸਕਦੇ ਹੋ, ਕੋਈ ਦਿੱਕਤ ਨਹੀਂ। ਤੁਸੀਂ ਇੱਦਾਂ ਵੀਡੀਓ ਬਣਾ ਲਈ, ਵੀਡੀਓ ਬਣਾ ਕੇ ਉਹ ਵੀਡੀਓ ਨੂੰ ਤੁਸੀਂ ਸੇਵ ਕਰ ਲੈਣਾ। ਹੁਣ ਤੁਹਾਡਾ ਜਿਹੜਾ ਮੇਨ ਕੰਮ ਸੀ, ਤਿੰਨੇ ਚੀਜ਼ਾਂ ਤੁਹਾਡੀਆਂ ਹੋ ਗਈਆਂ। ਤੁਸੀਂ ਵੀਡੀਓ ਵੀ ਉੱਥੋਂ ਡਾਊਨਲੋਡ ਕਰ ਲਈ ਹੈ ਨੈੱਟ ਦੇ ਉੱਤੋਂ, ਉਹਦੀ ਗੂਗਲ ਹੈ ਨਾ YouTube ਤੋਂ, ਅਤੇ ਉਸ ਤੋਂ ਬਾਅਦ ਤੁਸੀਂ ਵਾਇਸ ਰਿਕਾਰਡ ਵੀ ਕਰ ਲਈ ਉਹਦੇ ਮੁਤਾਬਿਕ, ਅਤੇ ਹੁਣ ਤੁਸੀਂ ਆਪਣੀ ਵੀਡੀਓ ਵੀ ਬਣਾ ਲਈ ਆ ਅੰਗੂਠਾ ਜਿਹਾ ਲਾ ਕੇ, ਹੋ ਗਿਆ, ਹੁਣ ਤੁਹਾਡੀ ਹੋ ਗਈ। ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ ਵਾ। ਹੁਣ ਮੈਂ ਤੁਹਾਨੂੰ ਡਾਊਨਲੋਡ ਚੀਜ਼ਾਂ ਜਿਹੜੀਆਂ ਕੀਤੀਆਂ ਸੀਗੀਆਂ ਉਹ ਮੈਂ ਸਾਰੀਆਂ ਕੁਛ ਡਾਊਨਲੋਡ ਕਰਕੇ ਆਪਣੇ ਮੋਬਾਈਲ ਫੋਨ ਦੇ ਵਿੱਚ ਰੱਖੀਆਂ ਹੋਈਆਂ ਨੇ। ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਐਡਿਟ ਕਿਵੇਂ ਕਰਨੀ ਹੈ। ਦੇਖੋ ਜੀ, ਸੋ ਆਹ ਸਾਈਡ 'ਤੇ ਦੇਖੋ ਮੇਰੀ ਫਿਰ ਵੀ ਨਾ ਕੰਪਿਊ ਉਹਦੀ ਮੋਬਾਈਲ ਦੀ ਸਕਰੀਨ ਉਹ ਚੱਲਦੀ ਹੋਏਗੀ। ਤੁਸੀਂ ਕੀ ਕਰਨਾ, ਹੁਣ ਮੈਂ ਤੁਹਾਨੂੰ ਕਰਕੇ ਦਿਖਾਵਾਂ। ਤੁਸੀਂ ਕੀ ਕਰਨਾ, ਇਹਨੂੰ ਸਾਰਿਆਂ ਨੂੰ ਕਰਨ ਤੋਂ ਬਾਅਦ ਤੁਸੀਂ ਜਾਣਾ ਵਾ ਆਪਣੇ ਵੀ ਐਨ ਵੀਡੀਓ ਐਡੀਟਰ ਦੇ ਵਿੱਚ। ਵੀ ਐਨ ਵੀਡੀਓ ਐਡੀਟਰ ਦੇ ਵਿੱਚ ਚਲੇ ਗਏ, ਇੱਥੇ ਮੈਂ ਕਲਿੱਕ ਕੀਤਾ, ਆ ਨਿਊ ਪ੍ਰੋਜੈਕਟ ਆ ਗਿਆ। ਨਿਊ ਪ੍ਰੋਜੈਕਟ 'ਤੇ ਜਾਣ ਤੋਂ ਬਾਅਦ ਜਿਹੜੀ ਮੈਂ ਵੀਡੀਓ ਡਾਊਨਲੋਡ ਕੀਤੀ ਸੀ, ਆ ਵੀਡੀਓ ਆ ਗਈ, ਇੱਕ ਮਿੰਟ ਦਸ ਸੈਕਿੰਡ ਦੀ ਵੀਡੀਓ ਸੀ, ਠੀਕ ਹੈ ਜੀ। ਇਹਨੂੰ ਮੈਂ ਇਹਦੇ ਵਿੱਚ ਲੈ ਜਾਵਾਂਗਾ ਜੀ। ਆਹ ਵੀਡੀਓ ਆ ਗਈ, ਦੇਖੋ ਪਲੇ ਕਰਕੇ ਮੈਂ ਤੁਹਾਨੂੰ ਦਿਖਾਉਂਦਾ ਵਾਂ, ਠੀਕ ਹੈ ਜੀ। ਸਾਈਜ਼ ਆਪਾਂ ਇਹਦਾ ਇਹੀ ਰੱਖਣਾ, ਓਰੀਜਨਲ ਸਾਈਜ਼ ਰੱਖਣਾ, ਦੇਖੋ, ਠੀਕ ਹੈ। ਜੋ ਵੀ ਤੁਹਾਨੂੰ ਲੱਗਦਾ ਵੀ ਇੱਥੋਂ ਆਪਾਂ ਇਹਨੂੰ ਫਰੰਟ ਇਹਦਾ ਕੱਟ ਦਾਂਗੇ, ਇੱਥੋਂ ਇਹਨੂੰ ਆਪਾਂ ਡਿਲੀਟ ਕਰ ਦਿੰਦੇ। ਆਹ ਦੇਖੋ, ਆਹ ਵੀਡੀਓ ਪਲੇ ਹੁੰਦੀ ਵੀ ਹੈ ਸਕਰੀਨ 'ਤੇ, ਤੁਸੀਂ ਦੇਖੀ ਚੱਲੋ, ਠੀਕ ਆ। ਆਹ ਵੀਡੀਓ ਸਾਰੀ ਚੱਲੀ ਜਾਂਦੀ ਹੈ, ਠੀਕ ਹੈ ਜੀ। ਸਾਰੀ ਵੀਡੀਓ ਚੱਲ ਰਹੀ ਹੈ ਇਹਦੀ, ਠੀਕ ਹੈ। ਜਿਹੜੀ ਇਹਦੀ ਵੋਇਸ ਆ, ਵੋਇਸ ਆਪਾਂ ਪਿੱਛੋਂ ਇਹਦੀ ਬੰਦ ਕਰ ਦਾਂਗੇ, ਆਪਾਂ ਵੋਇਸ ਨਹੀਂ ਆਪਾਂ ਸਾਨੂੰ ਇਹਦੀ ਚਾਹੀਦੀ, ਕਿਉਂਕਿ YouTube ਖੁਦ ਕਹਿੰਦਾ ਵਾ, YouTube ਖੁਦ ਕਹਿੰਦਾ ਵਾ, ਕਹਿੰਦੇ ਅਗਰ ਤੁਸੀਂ ਕਿਸੇ ਵੀਡੀਓ ਦੇ ਵਿੱਚ ਆਪਣੀ ਕ੍ਰੀਏਟੀਵਿਟੀ ਦਿਖਾਉਂਦੇ ਹੋ ਨਾ, ਤਾਂ ਉਹਦੇ ਵਿੱਚ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ, ਨਾ ਕਾਪੀਰਾਈਟ ਸਟ੍ਰਾਈਕ ਆਏਗਾ, ਨਾ ਕਾਪੀਰਾਈਟ ਕਲੇਮ ਆਏਗਾ। ਤੁਸੀਂ ਆਹ ਵੀਡੀਓ ਸਾਰੀ ਇੱਦਾਂ ਰੱਖ ਲਈ, ਠੀਕ ਹੈ ਜੀ। ਆਹ ਤੁਹਾਡੀ ਵੀਡੀਓ ਇੱਕ ਦੋ ਮਿੰਟ ਦੀ ਜਿਹੜੀ ਵੀ ਹੈਗੀ ਆ ਤੁਹਾਡੀ ਬਣ ਕੇ ਰੈਡੀ ਹੋ ਗਈ ਆ। ਹੁਣ ਤੁਸੀਂ ਕੀ ਕਰਨਾ, ਜਿਹੜਾ ਮੇਨ ਪੁਆਇੰਟ ਆ, ਦੇਖੋ ਫਰੰਟ ਦੇ ਵਿੱਚ ਵੀ ਵੀਡੀਓ ਨੂੰ ਐਡਿਟ ਕਰ ਦੇਣਾ, ਡਿਲੀਟ ਕਰ ਦੇਣਾ, ਤੇ ਫਰੰਟ ਤੋਂ ਵੀ, ਇਹ ਤੋਂ ਐਂਡ ਤੋਂ ਵੀ। ਮੈਂ ਆਹ ਲਾਸਟ ਵੀ ਇਹਦਾ ਪਾਰਟ ਜਿਹੜਾ ਡਿਲੀਟ ਕਰਤਾ ਤੇ ਫਰੰਟ ਵਾਲਾ ਵੀ ਕਰਤਾ। ਹੁਣ ਦੇਖੋ ਤੁਸੀਂ ਕੀ ਕਰਨਾ, ਹੁਣ ਆਪਾਂ ਜਿਹੜੀ ਤੁਹਾਡੀ ਵੀਡੀਓ ਤੁਹਾਡੀ ਵੋਇਸ ਸੀ ਜਿਹੜੀ ਆਪਾਂ ਵੋਇਸ ਲਗਾਉਣੀ ਹੈ ਇਹਦੇ ਵਿੱਚ, ਜਿਹੜੀ ਵੋਇਸ ਸੀ ਆਪਾਂ ਇੱਥੇ ਜਾਂਦੇ ਹਾਂ, ਇਹਦੇ 'ਤੇ ਗਏ, ਉਸ ਤੋਂ ਬਾਅਦ ਉਹ ਮਿਊਜ਼ਿਕ ਲਿਖਿਆ, ਮਿਊਜ਼ਿਕ 'ਤੇ ਗਏ, ਮਿਊਜ਼ਿਕ ਤੋਂ ਬਾਅਦ ਮਾਈ ਫਾਈਲ 'ਤੇ ਆਏ, ਮਾਈ ਮਿਊਜ਼ਿਕ ਦੇ ਵਿੱਚ ਆ ਗਿਆ, ਡਬਲ ਐਚ ਲਿਖਿਆ ਆ ਗਈ ਆ, ਇੱਥੇ ਮੈਂ ਇਹਨੂੰ ਕਲਿੱਕ ਕਰਾਂਗਾ। ਆਹ ਦੇਖੋ ਮੇਰੀ ਜਿਹੜੀ ਵੋਇਸ ਆ ਉਹ ਆ ਗਈ, ਮੈਨੂੰ ਵਧਾ ਘਟਾ ਵੀ ਸਕਦਾ ਵਾਂ। ਆਹ ਦੇਖੋ ਹੋ ਗਈ ਆ ਮੈਂ ਮੇਰੀ ਵੋਇਸ। ਹੁਣ ਹੁਣ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਣਾ ਕਿੱਦਾਂ ਦੀ ਆ, ਸੁਣੋ ਹੁਣ ਧਿਆਨ ਨਾਲ, ਠੀਕ ਆ,
ये देखिए मेरा बाइक है, बहुत ही साल पुराना, काफ़ी साल हो चुके हैं इसको ऐसे ही खड़ा है, बहुत पुराना, जो सड़ चुका है।
ਠੀਕ ਆ। ਆਹ ਦੇਖੋ
देखिए देखने में कैसा लग रहा है।
ਮੈਂ ਜਿੱਦਾਂ ਬੋਲ ਰਿਹਾ ਤੁਸੀਂ ਵੀ ਇੱਦਾਂ ਬੋਲ ਲੈਣਾ।
और इसका अगला टायर देखिए बिल्कुल भी नहीं है। मैं इसको स्टैंड पे लगा देता हूँ अभी। अब देखना मैं इसको इसकी पूरी रिपेयर करूँगा और इसको बिल्कुल एक अच्छा सा बाइक बनाकर आपको दिखाऊंगा। आप इस वीडियो को देखते रहना। देखिए कितना पुराना है ये बोल्ट है, बहुत ही पुराना है, देखने में कैसा लग।
ਤੁਸੀਂ ਇਸੀ ਤਰ੍ਹਾਂ ਤੁਸੀਂ ਰੈਡੀ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਹੁਣ ਕੀ ਕਰਨਾ, ਜਿਹੜਾ ਮੇਨ ਪੁਆਇੰਟ ਆਪਣਾ ਅਗਲਾ ਪੁਆਇੰਟ ਕੀ ਆ, ਤੁਸੀਂ ਕੀ ਕਰਨਾ, ਜਿਹੜੀ ਵੀਡੀਓ ਤੁਸੀਂ ਸ਼ੂਟ ਕੀਤੀ ਸੀ ਸੈਲਫੀ ਹੈ ਨਾ, ਤੁਸੀਂ ਕੀ ਕਰਨਾ, ਉਹ ਵੀਡੀਓ ਆਪਾਂ ਨੂੰ ਲਗਾਉਣੀ ਆ। ਤਾਂ ਆਪਾਂ ਕੀ ਕਰਨਾ, ਇੱਥੇ ਪਲੱਸ ਦੇ ਨਿਸ਼ਾਨ ਲਿਖਿਆ, ਆਪਾਂ ਤੇ ਪਲੱਸ ਤੇ ਨਿਸ਼ਾਨ ਕਰਨਾ, ਇੱਥੇ ਲਿਖਿਆ ਸਟੋਕ, ਸਟੋਕ ਤੇ ਕਲਿੱਕ ਕਰਾਂਗੇ। ਆ ਰਹੀ ਜਿਹੜੀ ਮੈਂ ਵੀਡੀਓ ਹੁਣ ਸ਼ੂਟ ਕੀਤੀ ਸੀ, ਆਹ ਵੀਡੀਓ ਆ ਗਈ ਦੇਖੋ ਜੀ, ਠੀਕ ਹੈ ਜੀ। ਹੁਣ ਆਪਾਂ ਪਲੇ ਕਰਕੇ ਦੇਖਦੇ ਹਾਂ। ਆਹ ਦੇਖੋ ਬੋਲੇ ਤਾਂ ਤੁਸੀਂ ਇਹ ਨਹੀਂ, ਸਿਰਫ ਸੈਲਫੀ ਲਈ ਸੀ, ਵੌਇਸ ਤੁਹਾਡੇ ਪਿੱਛੇ ਲੱਗ ਗਈ ਆ। ਹੁਣ ਤੁਸੀਂ ਕੀ ਕਰਨਾ, ਆਹ ਜਿਹੜੀ ਸੈਲਫੀ ਆਪਣੀ ਫਰੰਟ ਤੇ ਆਂਦੀ ਪਈ ਆ, ਮੈਂ ਕਹਿੰਦਾ ਵੀ ਥੋੜੀ ਸਾਈਡ ਤੇ ਛੋਟੀ ਹੋ ਕੇ ਆਵੇ। ਤੁਸੀਂ ਕੀ ਕਰਨਾ, ਇੱਥੇ ਕਲਿੱਕ ਕਰਨਾ ਵਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਛੋਟਾ ਕਰ ਲੈਣਾ, ਇਹਨੂੰ ਛੋਟਾ ਕਰ ਲੈਣਾ। ਆਹ ਦੇਖੋ, ਇਹਨੂੰ ਟੱਚ ਕਰਕੇ ਹੱਥ ਨਾਲ ਫੜ ਕੇ ਤੁਸੀਂ ਇਹਨੂੰ ਛੋਟਾ ਕਰ ਲੈਣਾ ਆਪਣੇ ਹਿਸਾਬ ਨਾਲ। ਆਹ ਇੱਦਾਂ ਟੱਚ ਕਰਕੇ ਇਹਨੂੰ ਚੱਕ ਕੇ ਤੁਸੀਂ ਆਹ ਸਾਈਡ ਤੇ ਰੱਖ ਦੇਣਾ, ਜਾਂ ਆਹ ਸਾਈਡ ਤੇ ਰੱਖ ਦਿਓ ਜਾਂ ਆਹ ਫਰੰਟ ਤੇ ਰੱਖ ਦਿਓ। ਆਹ ਹੋ ਗਿਆ, ਠੀਕ ਹੈ ਜੀ। ਆਹ ਦੇਖੋ, ਹੁਣ ਪਲੇ ਕਰਕੇ ਦੇਖੋ ਤੁਹਾਡੀ ਕਿੱਦਾਂ ਦੀ ਲੱਗਦੀ ਆ। ਆਹ ਦੇਖੋ, ਤੁਹਾਡਾ ਫੇਸ ਵੀ ਆ ਗਿਆ ਛੋਟਾ ਜਿਹਾ ਸਾਈਡ ਦੇ ਉੱਤੇ, ਤੇ ਪਿੱਛੇ ਬਾਈਕ ਆ ਗਈ ਪੂਰੀ, ਤੇ ਤੁਹਾਡੀ ਵੌਇਸ ਵੀ ਆ ਗਈ।
ऐसे ही खड़ा है, बहुत पुराना।
ਹੁਣ ਕੀ ਕਰਨਾ ਆਪਾਂ, ਜਿਹੜਾ ਮੇਨ ਲਾਸਟ ਕੰਮ ਆ, ਹੁਣ ਆਪਾਂ ਲਾਸਟ ਕੰਮ ਕਰਨਾ ਮਿਊਜ਼ਿਕ ਲਗਾਉਣਾ ਇਹਦੇ ਪਿੱਛੇ ਵਧੀਆ ਜਿਹਾ, ਜਿਹਦੇ ਨਾਲ ਸਾਡੀ ਵੀਡੀਓ ਹੋਰ ਸੋਹਣੀ ਬਣੇ। ਤੁਸੀਂ ਕੀ ਕਰਨਾ, ਇੱਥੇ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਕੇ ਮਿਊਜ਼ਿਕ ਤੇ ਗਏ। ਮਿਊਜ਼ਿਕ ਤੋਂ ਜਾਣ ਤੋਂ ਬਾਅਦ ਇੱਥੇ ਆ ਕੇ ਤੁਸੀਂ ਇੱਥੇ ਆਪਾਂ ਵਲੋਗ ਵਾਲਾ ਮਿਊਜ਼ਿਕ ਲਾਣਾ ਆਪਾਂ ਨਾ। ਆਪਾਂ ਵਲੋਗ ਤੇ ਕਲਿੱਕ ਕੀਤਾ, ਜਿਹੜਾ ਵੀ ਤੁਹਾਨੂੰ ਮਿਊਜ਼ਿਕ ਵਧੀਆ ਲੱਗੂਗਾ ਤੁਸੀਂ ਇੱਥੋਂ ਡਾਊਨਲੋਡ ਕਰਨਾ, ਠੀਕ ਹੈ ਜੀ। ਮੈਂ ਆਹ ਮਿਊਜ਼ਿਕ ਲਗਾਉਣਾ ਚਾਹੁੰਦਾ, ਮੈਂ ਤੇ ਯੂਜ਼ ਤੇ ਕਲਿੱਕ ਕੀਤਾ। ਇਹਦੀ ਆਵਾਜ਼ ਥੋੜ੍ਹੀ ਜਿਹੀ ਆਪਾਂ ਘਟਾ ਦਿੰਦੇ ਹਾਂ ਇਹਦੀ, ਇਹ ਆਹ ਆਪਾਂ ਇਹ ਪੰਦਰਾਂ ਵੀਹ ਰੱਖ ਲੈਂਦੇ ਹਾਂ, ਠੀਕ ਹੈ। ਇੱਥੇ ਰੱਖੀ, ਆਪਾਂ ਓਕੇ ਕੀਤਾ ਤੇ ਆਹ ਤੁਹਾਡਾ ਜਿਹੜਾ ਮਿਊਜ਼ਿਕ ਸੀ ਉਹ ਵੀ ਲੱਗ ਕੇ ਰੈਡੀ ਹੋ ਗਿਆ। ਹੁਣ ਸੁਣੋ, ਹੁਣ ਹੁਣ ਦੇਖੋ ਕਿੰਨੀ ਸੋਹਣੀ ਬਣਦੀ।
ये देखिए मेरा बाइक है, बहुत ही साल पुराना, काफ़ी साल हो चुके हैं इसको ऐसे ही खड़ा है, बहुत पुराना, जो सड़ चुका है।
ਪਿੱਛੇ ਹਲਕਾ ਹਲਕਾ ਮਿਊਜ਼ਿਕ ਵੀ ਚੱਲ
देखिए देखने में कैसा लग रहा है।
ਦੇਖੀ ਆਹ ਇੱਥੇ ਕਲਿੱਕ ਕਰਨਾ, ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਐਕਸਪੋਰਟ ਕਰ ਲੈਣਾ। ਆਹ ਤੁਹਾਡੀ ਬਣ ਕੇ ਜਿਹੜੀ ਵੀਡੀਓ ਰੈਡੀ ਹੋ ਗਈ ਆ, ਐਕਸਪੋਰਟ ਹੋ ਚੁੱਕੀ ਆ। ਹੁਣ ਮੈਂ ਤੁਹਾਨੂੰ ਦਿਖਾਣਾ ਐਕਸਪੋਰਟ ਹੋਣ ਤੋਂ ਬਾਅਦ ਵੀਡੀਓ ਕਿਵੇਂ ਦੀ ਬਣੇਗੀ। ਦੇਖੋ, ਇਹ ਬਹੁਤ ਹੀ ਸੌਖਾ ਕੰਮ ਆ। ਤੁਸੀਂ ਬਸ ਕਿਸੇ ਦੀ ਬੁਲਟ ਮੋਟਰਸਾਈਕਲ ਦੀ ਇੱਦਾਂ ਵੀਡੀਓ ਚੱਕਣੀ ਹੈ ਮੋਡੀਫਾਈ ਦੀ। ਇਹ ਵੀਡੀਓ ਤੇ ਬਹੁਤ ਜ਼ਿਆਦਾ ਵਿਊਜ਼ ਆਉਂਦੇ ਨੇ, ਬਹੁਤ ਜ਼ਿਆਦਾ, ਕਿਉਂਕਿ ਇਹ ਵੀਡੀਓ ਜਿਹੜੀ ਪੂਰੇ ਵਰਲਡ, ਆਲ ਵਰਲਡ ਦੇ ਵਿੱਚ ਇਹ ਵੀਡੀਓ ਨੂੰ ਦੇਖਿਆ ਜਾਂਦਾ ਵਾ। ਸੋ ਮੈਂ ਤੁਹਾਨੂੰ ਦੇਖੋ ਵੀਡੀਓ ਸ਼ੂਟ ਕਰਨਾ ਵੀ ਦੱਸਤਾ, ਵੌਇਸ ਦਾ ਵੀ ਦੱਸਤਾ, ਵੀਡੀਓ ਕਿੱਥੋਂ ਡਾਊਨਲੋਡ ਕਰਨੀ ਉਹ ਵੀ ਦੱਸਤਾ, ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸਤਾ। ਤੁਸੀਂ ਬਸ ਤਰੀਕੇ ਨਾਲ ਇਸੇ ਤਰ੍ਹਾਂ ਤੁਸੀਂ ਐਡਿਟ ਕਰ ਲੈਣਾ ਵਾ ਤੇ ਵੀਡੀਓ ਤੁਹਾਡੀ ਬਣ ਕੇ ਬਹੁਤ ਹੀ ਵਧੀਆ ਰੈਡੀ ਹੋ ਜਾਏਗੀ ਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਤੁਸੀਂ ਡੇਲੀ ਇੱਕ ਵੀਡੀਓ ਅਪਲੋਡ, ਇਹ ਜਿਹੜੀ ਵੀਡੀਓ ਤੁਸੀਂ ਡੇਲੀ ਅਪਲੋਡ ਕਰਨੀ ਹੀ ਕਰਨੀ ਹੈ ਜੀ। ਇਹ ਵੀਡੀਓ ਨੂੰ ਤੁਸੀਂ ਡੇਲੀ ਅਪਲੋਡ ਕਰਨਾ ਵਾ, ਸਵੇਰੇ ਕਰ ਦਿਓ ਚਾਹੇ ਤੁਸੀਂ ਸ਼ਾਮ ਨੂੰ ਕਰ ਦਿਓ ਜੀ। ਹੁਣ ਕੀ ਕਰਨਾ ਇਸ ਤੋਂ ਬਾਅਦ, ਆਹ ਵੀਡੀਓ ਬਣ ਕੇ ਮੇਰੀ ਰੈਡੀ ਹੋ ਗਈ। ਹੁਣ ਮੈਂ ਤੁਹਾਨੂੰ ਗੈਲਰੀ ਦੇ ਵਿੱਚ ਲੈ ਕੇ ਜਾਣਾ। ਗੈਲਰੀ ਦੇ ਵਿੱਚ ਮੇਰੀ ਵੀਡੀਓ ਸੇਵ ਹੋ ਗਈ ਆ, ਹਨਾ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਵਾ ਉਹ ਵੀਡੀਓ ਮੇਰੀ ਕਿੱਦਾਂ ਦੀ ਬਣੀ ਆ। ਆਹ ਦੇਖੋ, ਆਹ ਦੇਖੋ
मेरा बाइक है, बहुत ही साल पुराना, काफ़ी साल हो चुके हैं इसको ऐसे ही खड़ा है, बहुत पुराना, जो सड़ चुका है। देखिए देखने में कैसा लग रहा है। और इसका अगला टायर देखिए बिल्कुल भी नहीं है। मैं इसको स्टैंड पे लगा देता हूँ अभी।
ਕਿੰਨੀ ਕਿੰਨੀ ਸੋਹਣੀ ਚੀਜ਼ ਬਣ ਕੇ ਰੈਡੀ ਹੋ ਗਈ ਆ। ਅਗਰ ਤੁਸੀਂ ਇਹ ਚੀਜ਼ ਤੁਸੀਂ ਮੈਂ ਕਹਿੰਦਾ ਵੀ ਤੁਸੀਂ ਅਗਰ ਕਰ ਲਓਗੇ ਨਾ, ਮੈਂ ਕਹਿੰਦਾ ਮਤਲਬ ਵੀ ਤੁਹਾਡੇ ਨਜ਼ਾਰੇ ਬਾਰੇ ਆ, ਤੁਸੀਂ ਮਹੀਨੇ ਦੇ ਬਹੁਤ ਵਧੀਆ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਕਿਉਂਕਿ ਦੇਖੋ, ਨਾ ਤਾਂ ਇੱਥੇ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਆਉਣਾ ਹੈਗਾ, ਨਾ ਤੁਹਾਨੂੰ ਕਾਪੀਰਾਈਟ ਕਲੇਮ ਆਉਣਾ ਹੈਗਾ, ਕਿਉਂਕਿ YouTube ਦੀ ਜਿਹੜੀ ਫੇਅਰ ਐਂਡ ਪਾਲਿਸੀ ਆ ਉਹ ਖੁਦ ਕਹਿੰਦੀ ਆ, ਕਹਿੰਦੀ ਅਗਰ ਤੁਸੀਂ ਕੁਝ ਆਪਣਾ ਮਤਲਬ ਵੀ ਐਕਸਟਰਾ ਤੁਸੀਂ ਚੀਜ਼ ਪਾਉਂਦੇ ਹੋ ਨਾ, ਵਧੀਆ ਤੁਸੀਂ ਪਾਉਂਦੇ ਹੋ, ਤਾਂ ਤੁਹਾਨੂੰ ਉਹਦੇ ਵਿੱਚ ਮਤਲਬ ਵੀ ਤੁਸੀਂ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ ਅਗਰ ਤੁਸੀਂ ਮਿਹਨਤ ਕਰਦੇ ਹੋ। ਬਹੁਤ ਹੀ ਵਧੀਆ ਟੌਪਿਕ ਆ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਨਾ ਵੀ ਅਸੀਂ ਆਪਣਾ ਫੇਸ ਨਹੀਂ ਦਿਖਾ ਸਕਦੇ, ਆਪਣੀ ਵੌਇਸ ਨਹੀਂ ਦੇ ਸਕਦੇ ਹੈਗੇ, ਅਸੀਂ ਇੱਦਾਂ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ ਹੈਗੇ, ਉਹਨਾਂ ਲਈ ਇਹ ਟੌਪਿਕ ਬਹੁਤ ਵਧੀਆ ਵਾ। ਜਿਹੜੇ ਕਹਿੰਦੇ ਸਾਨੂੰ ਕੁਝ ਵੀ ਨਹੀਂ ਆਉਂਦਾ, ਕੁਝ ਵੀ ਨਹੀਂ ਆਉਂਦਾ ਹੈਗਾ, ਅਸੀਂ ਬਲੈਂਕ ਪੇਪਰ ਆ, ਵਾਈਟ ਪੇਪਰ ਆ, ਅਸੀਂ ਸਿਰਫ ਬਿਲਕੁਲ ਸਾਨੂੰ ਕੁਝ ਵੀ ਨਹੀਂ ਆਉਂਦਾ, ਉਹਨਾਂ ਲਈ ਵੀ ਇਹ ਬਹੁਤ ਵਧੀਆ ਵਾ। ਤੁਸੀਂ ਬਸ YouTube ਤੋਂ ਕਿਸੇ ਦੀ ਵੀਡੀਓ ਨੂੰ ਡਾਊਨਲੋਡ ਕਰਨਾ, ਡਾਊਨਲੋਡ ਕਰਕੇ ਤੁਸੀਂ ਆ ਅੰਗੂਠੇ ਜਿਹਾ ਲਿਆਉਣਾ ਪੰਜਾਹ ਰੁਪਏ ਦਾ ਤੇ ਸਿਰਫ ਪਿੱਛੇ ਆਪਣੀ ਵੌਇਸ ਦੇ ਦੇਣੀ ਹੈ। ਜਿਹੜੇ ਕਹਿੰਦੇ ਆ ਨਾ ਵੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਤਾਂ ਤੁਸੀਂ ਅੰਗੂਠਾ ਜਿਹਾ ਲਾ ਕੇ ਤੁਸੀਂ ਆਪਣੀ ਵੀਡੀਓ ਨੂੰ ਤੁਸੀਂ ਬਣਾ ਸਕਦੇ ਹੋ ਤੇ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਬਸ ਦਸ ਕੁ ਦਿਨ ਤੁਹਾਨੂੰ ਔਖਾ ਹੋਏਗਾ ਕਿਉਂਕਿ ਚੈਨਲ ਨੂੰ ਗਰੋ ਕਰਨ ਦੇ ਵਿੱਚ। ਜਦੋਂ ਤੁਹਾਡਾ ਚੈਨਲ ਗਰੋ ਹੋ ਗਿਆ ਫਿਰ ਤੁਸੀਂ ਖੁਦ ਦੇਖਿਓ ਤੁਸੀਂ ਤੁਸੀਂ ਕਿੰਨੀ ਇਨਕਮ ਕਰਨੀ ਸ਼ੁਰੂ ਕਰੋਗੇ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਵੀਡੀਓ ਨੂੰ ਡਾਊਨਲੋਡ ਕਿਵੇਂ ਕਰਨਾ YouTube ਵਾਲੇ ਨੂੰ, ਤਾਂ ਮੈਨੂੰ Instagram ਦੇ ਉੱਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਦੱਸ ਦਾਂਗਾ ਤੁਸੀਂ ਵੀਡੀਓ ਨੂੰ ਡਾਊਨਲੋਡ ਕਿਵੇਂ ਕਰਨਾ ਵਾ ਜੀ। ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਜੀ। ਮੈਂ ਪਟਿਆਲੇ ਸ਼ਹਿਰ ਦੇ ਵਿੱਚ ਪੰਦਰਾਂ ਮਾਰਚ ਤੋਂ ਬਾਅਦ ਇੱਕ ਲਾਈਵ ਵਰਕਸ਼ਾਪ ਜਿਹੜੀ ਪੂਰੇ ਦਿਨ ਦੀ ਚਾਰ ਤੋਂ ਛੇ ਘੰਟੇ ਦੀ ਵਰਕਸ਼ਾਪ ਹੋਏਗੀ ਜੀ, ਉਹ ਸ਼ੁਰੂ ਕਰਨ ਜਾ ਰਿਹਾ ਹਾਂ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਚਾਰ ਚੀਜ਼ਾਂ ਦੱਸਾਂਗਾ। ਅਗਰ ਤੁਸੀਂ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਤੁਹਾਨੂੰ ਉਹ ਚਾਰ ਚੀਜ਼ਾਂ ਦਾ ਆਉਣਾ ਬਹੁਤ ਜ਼ਰੂਰੀ ਹੈ। ਜਿਹੜੀ ਹੈਗੀ ਆ, ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੂਟ ਕਿਵੇਂ ਕਰੀਦਾ, ਨੰਬਰ ਦੋ ਤੇ ਵੀਡੀਓ ਨੂੰ ਐਡਿਟ ਕਿਵੇਂ ਕਰੀਦਾ, ਨੰਬਰ ਤਿੰਨ ਤੇ ਥੰਬਨੇਲ ਕਿਵੇਂ ਬਣਾਉਣਾ ਤੇ ਨੰਬਰ ਚਾਰ ਦੇ ਉੱਤੇ ਤੁਸੀਂ ਵੀਡੀਓ ਨੂੰ ਫੇਸਬੁੱਕ, YouTube, Instagram ਦੇ ਉੱਤੇ ਤੁਸੀਂ ਕਿਵੇਂ ਅਪਲੋਡ ਕਰਨਾ ਵਾ, ਤਾਂ ਜੋ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕੋ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਲਗਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਕੋਲੋਂ ਆਪਣੀ ਅੱਜ ਹੀ ਸੀਟ ਬੁੱਕ ਕਰਵਾ ਲਓ ਜੀ, ਕਿਉਂਕਿ ਪੰਦਰਾਂ ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਉਹ ਵਰਕਸ਼ਾਪ ਲਗਾਈ ਜਾਵੇਗੀ। ਅਗਰ ਤੁਸੀਂ ਵਰਕਸ਼ਾਪ ਜੁਆਇਨ ਕਰ ਜਾਂਦੇ ਹੋ ਤਾਂ ਤੁਹਾਨੂੰ ਮੈਂ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।